ਮੇਰੇ ਰੱਬਾ, ਤੂੰ ਹੀ ਸਮਝ ਸਕਦਾ ਹੈ ਕਿ ਮੇਰੇ ਉੱਪਰ ਕੀ ਬੀਤ ਰਹੀ ਹੈ। ਮੇਰੇ ਉੱਪਰ ਸ਼ੋਸ਼ਣ ਤੇ ਅੱਤਿਆਚਾਰ ਹੋ ਰਿਹਾ ਹੈ। ਮੇਰੇ ਕੋਲ ਤਾਕਤ ਨਹੀਂ ਹੈ ਕਿ ਮੈਂ ਆਪਣੇ ਉੱਪਰ ਹੋ ਰਹੇ ਸ਼ੋਸ਼ਣ ਤੇ ਅੱਤਿਆਚਾਰ ਦੇ ਵਿਰੁੱਧ ਲੜਾਈ ਲੜ ਸਕਾਂ। ਮੇਰੇ ਮਨ ਅੰਦਰ ਡਰ ਭਰਿਆ ਹੋਇਆ ਹੈ। ਮੇਰੇ ਰੱਬਾ, ਤੂੰ ਹੀ ਮੈਨੂੰ ਮੇਰੇ ਇਹਨਾਂ ਹਾਲਾਤਾਂ ਤੋਂ ਛੁਟਕਾਰਾ ਦਿਵਾ ਸਕਦਾ ਹੈ। ਤੂੰ ਮੇਰੀ ਜ਼ਿੰਦਗੀ ਵਿੱਚ ਆਪਣੀ ਅਜਿਹੀ ਰੌਸ਼ਨੀ ਭੇਜ ਤਾਂ ਕਿ ਉਹ ਮੇਰੀ ਜ਼ਿੰਦਗੀ ਵਿੱਚ ਫੈਲੇ ਇਸ ਹਨੇਰੇ ਨੂੰ ਦੂਰ ਕਰ ਸਕੇ। ਮੇਰੇ ਰੱਬਾ, ਮੈਂ ਦੁਨੀਆ ਦੀਆਂ ਸਾਰੀਆਂ ਔਰਤਾਂ ਵਾਸਤੇ ਅਰਦਾਸ ਕਰਦੀ ਹਾਂ ਜੋ ਕਿ ਇਸ ਵੇਲੇ ਦੁਖੀ ਹਨ, ਜਿਨ੍ਹਾਂ ਉੱਪਰ ਸ਼ੋਸ਼ਣ ਤੇ ਅੱਤਿਆਚਾਰ ਹੋ ਰਿਹਾ ਹੈ, ਤੇ ਉਹਨਾਂ ਵਾਸਤੇ ਵੀ ਜੋ ਆਪਣੀਆਂ ਉਮੀਦਾਂ ਖੋ ਚੁੱਕੀਆਂ ਨੇ। ਮੇਰੇ ਰੱਬਾ, ਉਹਨਾਂ ਨੂੰ ਇਸ ਤਰ੍ਹਾਂ ਦੇ ਸੁਪਨੇ ਦੇ ਜੋ ਉਹਨਾਂ ਦੀਆਂ ਉਮੀਦਾਂ ਤੋਂ ਵੱਡੇ ਹੋਣ। ਉਹਨਾਂ ਨੂੰ ਇਸ ਤਰ੍ਹਾਂ ਦਾ ਦਿਲ ਤੇ ਤਾਕਤ ਦੇ ਕਿ ਤੇਰਾ ਮਕਸਦ ਉਹਨਾਂ ਦੀਆਂ ਜ਼ਿੰਦਗੀਆਂ ਵਿੱਚ ਪੂਰਾ ਹੋ ਸਕੇ। ਮੇਰੇ ਰੱਬਾ, ਉਹਨਾਂ ਦੀ ਮਦਦ ਕਰ ਕਿ ਉਹ ਆਪਣੇ ਕੰਮਾਂ ਵਿੱਚ ਮਿਹਨਤ ਕਰਨ ਤੇ ਸਫਲ ਹੋ ਜਾਣ। ਉਹਨਾਂ ਦੇ ਮਨ ਵਿੱਚ ਦਿਆਲੂਪਣ ਭਰ ਕਿ ਉਹ ਜ਼ਰੂਰਤਮੰਦ ਇਨਸਾਨਾਂ ਦਾ ਦੁੱਖ ਦਰਦ ਸਮਝ ਸਕਣ ਤੇ ਉਹਨਾਂ ਦੀ ਮਦਦ ਕਰ ਸਕਣ। ਉਹਨਾਂ ਦੇ ਦਿਲਾਂ ਵਿੱਚ ਪਿਆਰ ਤੇ ਤਰਸ ਭਰ। ਉਹਨਾਂ ਨੂੰ ਤਾਕਤ ਦੇ ਕਿ ਉਹ ਗਲਤ ਕੰਮਾਂ ਤੇ ਅਜਿਹੇ ਕੰਮਾਂ ਨੂੰ ਨਾ ਕਰਨ ਜਿਨ੍ਹਾਂ ਕਰਕੇ ਉਹਨਾਂ ਨੂੰ ਆਉਣ ਵਾਲੀ ਜ਼ਿੰਦਗੀ ਵਿੱਚ ਪਛਤਾਉਣਾ ਪਵੇ। ਉਹਨਾਂ ਨੂੰ ਮੱਤ ਦੇ ਕਿ ਉਹ ਸਮਝ ਸਕਣ ਉਹਨਾਂ ਲਈ ਤੇ ਆਸ-ਪਾਸ ਦੇ ਲੋਕਾਂ ਲਈ ਕੀ ਸਹੀ ਹੈ ਤੇ ਕੀ ਗਲਤ। ਉਹਨਾਂ ਨੂੰ ਇਸ ਤਰ੍ਹਾਂ ਦੇ ਲੋਕਾਂ ਤੋਂ ਬਚਾ ਕੇ ਰੱਖ ਜੋ ਉਹਨਾਂ ਨੂੰ ਮਾਨਸਿਕ, ਸਰੀਰਕ ਤੇ ਭਾਵਿਕ ਤੌਰ 'ਤੇ ਨੁਕਸਾਨ ਪਹੁੰਚਾਉਣਾ ਚਾਹੁੰਦੇ ਹਨ। ਉਹਨਾਂ ਨੂੰ ਮੱਤ ਦੇ ਕਿ ਉਹ ਤੇਰੇ ਬਣਾਏ ਰਸਤੇ ਉੱਪਰ ਚੱਲ ਸਕਣ। ਮੈਂ ਇਹ ਸਭ ਕੁਝ ਪਿਆਰੇ ਯਿਸੂ ਮਸੀਹ ਦੇ ਨਾਂ ਤੋਂ ਮੰਗਦੀ ਹਾਂ। ਆਮੀਨ।